ਸਾਲਾ ਪਹਿਲੀ ਇੰਤਜ਼ਾਮ ਕਰੀ ਫਿਰਦਾ ਓਏ।
ਵੋਟਾਂ ਵਾਲੀ ਇਕੱਠੀ ਕਰੀ ਵੇ ਵੋਟਾਂ ਵਾਲੀ।
ਓਏ ਤੂੰ ਸਾਲਾ ਸੜੀ ਹੋਈ ਦਾਰੂ ਲਈ ਫਿਰਦਾ। ਵਾਹ।
ਸਾਲਾ ਕਿਵੇਂ ਟਾਈਟ ਹੋਇਆ ਵਾ ਓਏ। ਉਹ ਕਿੱਥੇ ਹੋ? ਉਹ ਕਿੱਥੇ ਹੋ?
ਹਾਂ,
ਟਾਈਟ ਹੋਇਆ ਪਿਆ ਮੇਰੇ ਸਾਲੇ, ਕੀ ਖਾਧਾ ਤੁਹਾਡਾ?
ਰਿਸ਼ਤਾ ਪੱਕਾ ਹੋ ਗਿਆ ਤਾਇਆ ਆਪਣਾ। ਤੂੰ ਕਿੱਧਰੋਂ ਆਇਆ ਕੋਲੇ ਕੱਛ ਕੇ?
ਤੈਨੂੰ ਸਾਲਾ ਭੁੱਖਾ ਮਾਰਨਾ ਕਿਸੇ ਕੁੜੀ ਦੇ ਕੇ।
ਤੂੰ ਕਿੱਧਰੋਂ ਆਇਆ ਕੋਲੇ ਕੱਛ ਕੇ ਹੁਣ?
ਮੈਂ ਕਿਤੇ ਜਾਵਾਂ, ਮੈਂ ਸੱਥ ਚੋਂ ਆਇਆ।
ਇਹਦਾ ਲੀੜੇ ਕੱਪੜੇ ਲੈ ਜਾਣਾ, ਘਰੇ ਨਹੀਂ ਹੁਣ।
ਅੱਛੀ ਗੱਲ ਹੈ।
ਜਾਓ ਜਾ, ਸਤਿ ਸ੍ਰੀ ਅਕਾਲ। ਭੈਣ ਦੇ ਜਰਾ ਦੇਖੋ ਸਰਾਣੇ ਚੱਕੀ ਪਈ ਆ।
ਹਾਂ, ਔਰ ਇੱਧਰ ਰਿਸ਼ਤਾ ਪੱਕਾ ਹੋ ਗਿਆ ਜੀ।
ਰਿਸ਼ਤਾ ਪੱਕਾ ਹੋ ਗਿਆ ਇਹਦਾ ਹੁਣ।
ਅੰਨੇ ਬਰਨਾਲੇ
ਉਹ ਮਾਰੂ ਮਾਰੂ ਕੁੜੀ ਇਹ ਸਾਲਾ।
ਕੱਪੜੇ ਪਏ ਨੇ ਵਧੀਆ ਅੱਜ।
ਮੇਰੇ ਲਈ ਮਾਮਾ ਕੱਪੜੇ ਕਿੱਥੇ ਆ?
ਉਹ ਤਾਏ ਨੂੰ ਚੋ ਮਾੜਾ ਜਿਹਾ।
ਤੇ ਦੇਣੇ ਨਹੀਂ ਉਹਨੇ ਤਾਂ ਪੈਸੇ।
ਉਹਨੂੰ ਵਿਆਹ ਗਿਆ ਹੁਣ ਤਾਂ ਦੇ ਦੂਗਾ।
ਚੱਲ ਕੋਈ ਨਾ, ਮੈਂ ਤਾਂ ਲੈ ਲੈਣਾ।
ਉਹ ਬੜਿਆਲਾ ਬੜਿਆਲਾ ਮਾੜਾ ਜਿਹਾ ਬੜਿਆ ਕੇ ਮਿਲਾ।
ਕੋਈ ਨਾ, ਮੈਂ ਲੈ ਲੈਣਾ। ਮੈਨੂੰ ਤਾਂ ਵਧੀਆ ਦਵਾ ਕੇ ਲਈ।
ਪੂਰੇ ਵਧੀਆ ਦਬਾ ਕੇ ਲਿਆਵਾਂਗਾ ਹੁਣ।
ਫਿਰ ਮੈਂ ਲੀੜੇ ਪਾਲਾ ਨਾ ਕਰਾਂ, ਮੈਂ ਪੈਸੇ ਲੈਣਾ ਨਾਲੇ ਲੀੜੇ ਪਾਲਾ ਮੈਂ, ਠੀਕ ਆ ਨਾ?
ਹੋਰ ਕੱਪੜੇ ਕੁਪੜੇ ਪਾ ਤੂੰ। ਹਾਂ। ਹੂੰ ਹੂੰ।
ਉਹਨੂੰ ਕਰ ਲੈਣ ਦੇ।
ਹੈਲੋ, ਹੋਰ ਜੀ ਕੀ ਹਾਲ ਆ? ਅੱਜ ਤੋਂ 3 ਦਿਨਾਂ ਦੀ ਵਿਆਹ, ਤੁਸੀਂ ਤਿਆਰੀਆਂ ਤੁਰੀਆਂ ਕਰ ਲਓ ਕਰ ਆਪਦੀਆਂ। ਬਸ ਠੀਕ ਹੈ ਜੀ, ਠੀਕ ਹੈ। ਹਾਂ, ਬਸ ਤਿਆਰ ਕਰ, ਚੰਗਾ ਜੀ।
ਹੋ ਗਿਆ ਮਾਮਾ ਤਿਆਰ ਮੈਂ ਤਾਂ, ਚੱਲੀਏ।
ਓਏ ਗੱਲ ਸੁਣ ਜੀ, ਮੋਟਰ ਤੇ ਠੰਡ ਵਾਲੀ ਲੱਗੂ, ਠੰਡ ਵਾਲੀ ਯਾਰ, ਇੱਕ ਸਮਾਨ ਬਾਹਰ ਲਿਆਉਣਾ ਪਊਗਾ।
ਕਿਸੇ ਗੱਡੀ ਗੁੱਡੀ ਉਹ ਕਰ ਲਾ ਫਿਰ।
ਤੂੰ ਮੰਗ ਹੁਣ ਗੱਡੀ, ਮੈਂ ਇਹਨੂੰ ਇੱਥੇ ਕੌਣ ਜਾਣਦਾ।
ਚੱਲ ਫਿਰ ਮੈਂ ਪੁੱਛ ਲੈਣਾ ਇੱਥੋਂ।
ਸਾਲ ਗੱਡੀ ਪੁੱਛ ਹਾਂ ਯਾਰ, ਪੁੱਛ ਲਓ ਗੱਡੀ ਪੁੱਛ ਲਿਆ ਰਾਜ।
ਪੁੱਛਾਂ? ਚੱਲ ਆ ਜਾ, ਆਪਾਂ ਫਿਰ ਪੁੱਛ ਲੈਣੇ ਆ। ਆ ਗਿਆ ਯਾਰ। ਉਹ ਬਲਵੰਤੇ ਘਰੀਆਂ
ਹਾਂ ਹਾਂ, ਆ ਜਾ।
ਆ ਗਿਆ। ਆ ਜਾ ਮਾਮਾ, ਆ ਜਾ ਮਾਮਾ ਹੈਗਾ।
ਆਈ ਕਰ।
ਉਹ ਕਿਵੇਂ ਬਲਵੰਤੇ?
ਉਹ ਠੀਕ ਆ, ਤੂੰ ਦੱਸ ਕਿਵੇਂ ਆ ਵੀ?
ਹੋਰ ਕਿਵੇਂ ਆ?
ਠੀਕ ਆ, ਠੀਕ ਆ, ਵਧੀਆ।
ਤੇਰੀ ਗੱਡੀ ਚਾਹੀਦੀ ਸੀ ਯਾਰ 2 ਦਿਨ।
ਗੱਡੀ ਯਾਰ ਮੈਂ ਵੀ ਜਾਣਾ ਲੈ ਕੇ।
ਯਾਰ ਮੇਰਾ ਰਿਸ਼ਤਾ ਪੱਕਾ ਹੋਇਆ,
ਮਸਾਂ ਸਾਡੇ ਭਾਂਜੇ ਰਿਸ਼ਤਾ ਯਾਰ।
ਗੱਡੀ ਦੇ ਯਾਰ। ਯਾਰ ਤਾਂ ਕਿਰਾਇਆ ਲੈਣੀ ਯਾਰ,
ਇਹਦਾ ਰਿਸ਼ਤਾ ਹੋ ਗਿਆ?
ਹੋਰ ਦੋ ਦਿਨ ਮਸਾਂ ਦੇ ਦੇ ਸਾਨੂੰ।
ਲੈ
ਚਾਹੇ ਯਾਰ ਕਿਰਾਇਆ ਲੈਣੀ ਹੁੰਦਾ ਚਾਹੇ।
ਚੱਲ ਫਿਰ ਲੈ ਜਾਓ, ਕਿਰਾਏ ਦੀ ਤਾਂ ਕੋਈ ਚੱਕਰ ਨਹੀਂ, ਚੱਲ ਲੈ ਜਾਓ ਫਿਰ, ਮੈਂ ਕੋਈ ਨਾ ਮੋਟਰਸਾਈਕਲ ਲੈ ਜਾਊ।
ਹਾਂ, ਹੁਣ ਜੀ ਬਰਾਤ ਚ ਵੀ ਇਹੀ ਲਿਆਵਾਂਗੇ, ਰੀਲ ਰੋਕਣ ਇਹਦੀ ਲਾਵਾਂਗੇ ਜੀ।
ਚੱਲ ਦੇਖ ਲਓ ਯਾਰ, ਫੜਾ ਜਾਓ ਟਾਈਮ ਜੇ ਨਾਲ ਲੈ ਜਾਓ।
ਸਾਨੂੰ ਯਾਰ 2 ਦਿਨ ਦੇ ਦੇ, 2 ਦਿਨ ਦੇ ਦੇ, ਤਾਂ ਚਾਹੇ ਕਿਰਾਇਆ ਲੈ ਲਈ, ਠੀਕ ਆ?
ਹੂੰ
ਕੋਈ ਨਾ, ਕੋਈ ਨਾ ਯਾਰ, ਲੈ ਜਾਓ, ਕੋਈ ਚੱਕਰ ਨਹੀਂ।
ਬਸ ਠੀਕ ਆ, ਚੱਲ ਹੱਕ ਮਾਮਾ।
ਠੀਕ ਆ।
ਹੱਕ ਲਓ।
ਉਹ ਕਿੰਨੇ ਕ ਪੈਸੇ ਦਿੱਤੇ ਤਾਏ ਨੇ?
ਦੇਦਾ 5000 ਰੁਪਏ ਦੇਦਾ, ਬਹੁਤ ਆ, ਵਾਧੂ ਆ।
ਬਹੁਤ ਆ।
ਮੈਂ ਤਾਂ ਰਾਣੀ ਲਾਲ ਕੋਟ ਲੈਣਾ।
ਭੈਣ ਦਾ ਲਾਲ ਕੀ ਕਰਨਾ ਓਏ?
ਨਹੀਂ ਨਹੀਂ, ਮੈਂ ਤਾਂ ਲਾਲ ਲੈਣਾ, ਮੇਰਾ ਸੁੱਖਿਆ ਵਾ ਇਹ। ਇੱਕ ਦਿਨ ਮੇਰਾ ਵਿਆਹ, ਮੈਂ ਤਾਂ ਲਾਲ ਪਾਉ, ਲਾਲ ਹੀ ਲੈਣਾ ਕੋਟ ਆਪਾਂ।
ਠੀਕ ਆ, ਲਾਲ ਲੈ ਲਈ, ਮੈਨੂੰ ਕੀ ਆ, ਤੇਰੀ ਮਰਜ਼ੀ ਆ।
ਹਾਂ, ਇੱਥੋਂ ਆ ਗਿਆ। ਚੱਲ ਮਾਮਾ।
ਦਿਖਾ ਜੀ ਤੁਸੀਂ ਹੈਂ।
ਆ ਜਾ ਦੇਖ।
ਦਿਖਾਇਓ ਜੀ ਕੋਟ, ਕੋਟ ਦਿਖਾਇਓ ਜੀ।
ਦੇਖ ਓਏ।
ਮਾਮਾ, ਮੈਂ ਇਹ ਨਹੀਂ ਲੈਣਾ ਹੈਗਾ।
ਹੋਰ ਦਿਖਾ ਦੇ, ਕੋਈ ਨੀ, ਹੋਰ ਦੇਖ ਲੈਂਦੇ ਆ। ਆਹ ਦੇਖ ਹੁਣ।
ਨਹੀਂ ਨਹੀਂ ਮਾਮਾ, ਮੈਂ ਤਾਂ ਲਾਲ ਰੰਗ ਦਾ ਲੈਣਾ।
ਲਾਲ ਦਿਖਾ ਦੋ ਇਹਨੂੰ, ਇਹਦਾ ਖੜੇ ਪਿਆ ਪਿਆ।
ਲਾਲ ਹੀ ਲੈਣਾ ਜੀ ਮੈਂ ਤਾਂ। ਹਾਂ, ਆਹ ਲੈਣਾ ਜੀ ਮੈਂ ਤਾਂ, ਆਹ ਲੈਣਾ ਮਾਮਾ।
ਆਹ ਲੈ ਲਾ, ਮੈਨੂੰ ਕੀ ਆ, ਤੇਰੀ ਮਰਜ਼ੀ ਆ।
ਹਾਂ, ਇਹਨੂੰ ਕਰ ਦਿਓ ਜੀ ਪੈਕ।
ਆਹ ਕਰ ਦੋ ਜੀ ਇਹਨੂੰ।
ਇਹਨੂੰ ਕਰ ਦਿਓ ਜੀ ਪੈਕ।
ਹੋਰ ਤਾਂ ਕੋ ਲੈਣਾ ਮਾਮਾ?
ਬਸ ਆਪਾਂ ਤਾਂ ਬੂਟ ਲੈਣੇ ਆ, ਆਪਾਂ ਹੋਰ ਤੋਂ ਲੈਣਾ ਹੈ।
ਠੀਕ, ਬਾਕੀ ਸਮਾਨ ਹੈਗਾ।
ਹਾਂ, ਚੰਗਾ ਜੀ। ਗੱਡੀ ਤਾਂ ਰਹਿਣ, ਗੱਡੀ ਤਾਂ ਸਾਰੀ ਪਈ ਆ।
ਆ ਜਾ। ਹੋਰ ਤਾਂ ਹੀ ਕੋ ਲੈਣਾ ਮਾਮਾ?
ਬੂਟ ਲੈਣਾ ਵਾ ਮੈਂ ਤਾਂ, ਉਹ ਕਿਹੜੇ ਬਾਹਰ ਜੇ ਰੱਖੀ ਬੈਠਾ, ਮੈਂ ਤਾਂ ਉਹਨਾਂ ਦਾ ਲਊਂਗਾ ਕਿਹੜੇ ਉਹ।
ਉਹ ਆਪਾਂ ਇਹਦਾ ਮਾਮਾ ਸੇਲ ਆ।
ਨਾ, ਨਹੀਂ ਨਹੀਂ, ਕੋਈ ਨਹੀਂ, ਤਾਂ ਖੁੱਲੇ ਜੇ ਰੱਖੇ ਹੁੰਦੇ ਉੱਥੇ ਲਊਂਗਾ ਤਾਂ।
ਮਰਜ਼ੀ ਹੈ ਤੇਰੀ, ਮੈਨੂੰ ਕੀ ਆ।
ਨਹੀਂ ਨਹੀਂ, ਮੈਂ ਤਾਂ ਇੱਥੋਂ ਲੈਣੇ ਆ।
ਆਹ ਉਹ ਆ ਗਈ ਹੈ ਨਾ।
ਹਾਂ, ਉਹ ਤਾਂ ਲੈ ਕੇ ਦੇ ਮੈਨੂੰ ਤਾਂ।
ਲੈ ਲੈਣੇ, ਆ ਜਾ।
ਮੈਂ ਅੱਗੇ ਇੱਥੋਂ ਹੀ ਲੈ ਜਾਣਾ।
ਠੀਕ ਆ।
ਇਹਦਾ ਦਵਾ ਮਾਮਾ ਯਾਰ, ਆਪਾਂ ਇਹਦਾ ਲੈਣਾ ਮਾਮਾ।
ਆ ਜਾ ਭਾਣਜਾ, ਉਹੀ ਫਿਰ ਜਲੂਸ ਨਾ ਕੱਢ। ਬੂਟ ਦੇਖਣੇ ਜੀ?
ਦੇਖ ਲੈ ਬਾਈ ਵੀਰੇ, 500 ਰੁਪਏ ਦਾ ਹੈ ਜੋ ਉਨਸੇ ਲੈਣੇ ਲੈ ਲੈ।
ਦੇਖ ਓਏ,
ਠੀਕ ਹੈ।
ਦੇਖ ਲੈ ਹੁਣ ਸਾਰੇ।
ਆਹ ਫਿੱਟਾ ਮੇਰੇ ਤਾਂ ਯਾਰ।
ਆ ਫਿਰ ਕਿਹੜੇ?
ਆਹ।
ਉਹ ਇਹਦਾ ਵਧੀਆ ਨਹੀਂ।
ਨਹੀਂ ਨਹੀਂ, ਮੈਂ ਤਾਂ ਇਹੀ ਲੈਣਾ ਯਾਰ।
ਪੈਸੇ ਦੇ ਦੋ ਜੀ ਇਹਨੂੰ, ਚੱਲ ਬਾਈ ਪਾ ਦੇ ਫਿਰ ਡੱਬੇ
ਨਾ ਬਾਈ, ਪੈਸੇ ਪਾ। ਕਿੰਨੇ ਪੈਸੇ ਨੇ ਜੀ? 500। ਆਪਾਂ ਦੋ ਲਿਫਾਫੇ 'ਚ ਪਾ ਦਿਓ ਜੀ।
ਆ ਲਫਾਫੇ ਤੇ ਪਾ ਦੇ।
ਚੰਗਾ ਜੀ। ਚਲੋ ਭਾਈ, ਠੀਕ ਹੈ ਭਾਈ।
ਉਹ ਤਾਂ ਆਪ ਭੁੱਖੇ ਮਰਦੇ ਫਿਰਦੇ ਆ।
ਆਇਆ ਮਾਮਾ।
ਭਾਣਜਾ, ਹੁਣ ਹੋਰ ਸਮਾਨ ਤਾਂ ਨਹੀਂ ਕੋਈ ਰਹਿ ਗਿਆ?
ਨਹੀਂ ਨਹੀਂ ਮਾਮਾ, ਕਿਰਪਾਨ ਤਾਂ ਧਾਏ ਵਾਲੀ ਲੈ ਲਾਂਗੇ।
ਉਹ ਕਿਰਪਾਨ ਰਹਿ ਗਈ। ਪਈ ਉਹਦੇ ਕੋਲੇ?
ਹਾਂ, ਹੈਗੀ ਆ ਉਹਦੇ ਲਵੇ।
ਉਹਨੇ ਦੇਣੀ ਨਹੀਂ।
ਕੋਈ ਨਾ, ਆਪੇ ਕਰ ਲਾਂਗੇ ਹੱਲ। ਦੂਜੇ ਇਹ ਕੁਛ ਤਾਂ ਆਪਾਂ ਹੁਣ ਪਿੰਡੋਂ ਵੀ ਹੱਲ ਕਰ ਸਕਦੇ ਆ।
ਠੀਕ ਆ।
ਇਹ ਕਿੱਡੀ ਗੱਲ ਆ।
ਆ ਗਏ?
ਹੋਰ ਕਦੋਂ ਸਾਨੂੰ ਫੇਰ ਲੋੜ ਪਈ ਨਾ, ਅਸੀਂ ਫੇਰ ਲੈ ਕੇ ਜਾਵਾਂਗੇ ਚੰਗਾ।
ਚੱਲ ਲੈ ਜਿਓ, ਕੋਈ ਨਾ, ਮੈਂ ਸਾਫ ਸੂਫ ਕਰ ਦੂੰ।
ਹਾਂ, ਕਿਸੇ ਨੂੰ ਕਹੀਂ ਨਾ ਕੋਈ ਅੱਜ।
ਕੋਈ ਨਾ, ਕੋਈ ਨਾ।
ਕਰਦਾ।
ਕਰ ਦੇ, ਬਾਤ ਘਾਟ ਨਾ ਕਰਦੀ ਕਿਸੇ ਪਾਸੇ ਨੂੰ।
ਠੀਕ ਆ।
ਲੈ ਉਧਰ ਤੂੰ ਜਮੀ ਉਹ ਕਰਤੀ।
ਲੈ ਲੈ, ਹੁਣ ਦੇਖ।
ਇੱਧਰ ਨੂੰ ਲਮਕਾ, ਜਲੂਸ ਨਾ ਕੱਢਣ ਵਾਲੇ।
ਲੈ ਠੀਕ ਆ।
ਹੁਣ ਠੀਕ ਆ।
ਮੈਂ ਕਿਹੜਾ ਅੱਗੇ ਲੜੀਆਂ ਲਾਉਣਾ।
ਠੀਕ ਆ, ਮਾਰ ਦੇਖੀਏ ਚਲਾ ਕੇ ਫਿਰ।
ਹੁਣ ਦੇਖ, ਚੱਲ।
ਫਿਰ ਜਵਾਕ ਨੂੰ ਹਾਕ ਮਾਰ ਦੋ, ਲਾ ਦੂੰ।
ਮਾਰ ਦਿਆ।
ਉਹ ਲੜੀ ਲਾਈ ਓ ਥੱਲਾ।
ਪਾਉਣਾ ਪਾਉਣਾ।
ਪਾ ਪਾ ਕਰਾਂ।
ਛੇਤੀ ਨੇ ਪਾ ਦੇ।
ਲੈ ਚੱਲ ਵੀ।
ਚੱਲ ਪੀਆਂ।
ਹਾਂ, ਬਣ ਗਈ, ਬਣ ਗਈ ਗੱਲ, ਬਣ ਗਈ, ਬਣ ਗਈ।
ਚੱਲ ਪੀਆਂ, ਚੱਲ ਪੀ, ਚੱਲ ਹੁਣ ਕੋਈ ਹੋਰ ਕੰਮ ਕਰੀਏ, ਪਹਿਲੀ ਉਹ ਲੇਟ ਹੋਏ ਫਿਰਦੇ ਆ। ਚੱਲ ਚੱਲ, ਲੱਗਣਾ ਪਈ ਹੌਲੀ।
ਛੇਤੀ ਆ ਜਾ। ਸਹੀ ਨਾਲ ਲੱਤ ਆਈ ਤਾਂ।
ਹੂੰ, ਐ ਤੂੰ ਕਰ ਘੱਟ ਕੰਮ।
ਬਾਬਾ, ਸਮਾਨ ਵਧੀਆ ਬਣੀ ਜਾਂਦਾ ਆਪਣਾ।
ਪੂਰਾ ਵਧੀਆ ਬਾਈ, ਬੰਦੇ ਤਾਂ ਪਹੁੰਚੇ ਨਹੀਂ ਤੁਹਾਡੇ ਯਾਰ।
ਕੋਈ ਨਾ, ਬੰਦੇ ਆ ਜਾਂਦੇ ਆਪਣੇ, ਕੋਈ ਨਾ, ਮੈਂ ਕਰਦਾ ਫੋਨ ਫਾਨ। ਬਸ ਸਮਾਨ ਬੜਾ ਗੌਰ ਜੀ ਨਾਲ ਬਣਾਈ ਚੱਲਿਓ।
ਠੀਕ ਆ, ਕਰੋ। ਕਰੋ, ਛੇਤੀ ਕਰੋ ਬਾਈ ਫੋਨ।
ਕਰੋ ਮਨੋਰੰਜਨ, ਆ ਜਾਓ।
ਆਜੋ ਵੀ, ਚਲੋ ਵੀਰ,
ਆ ਗਏ ਓਏ।
ਬੈਠੋ ਮਹਿਫਲ ਚ।
ਆ ਗਏ ਵੀ, ਆ ਗਏ ਬੰਦੇ ਆ ਗਏ। ਬੈਠੋ ਵੀ, ਬੈਠੋ ਕਰਾਂ, ਬੈਠੋ ਤੁਸੀਂ ਆਪਣਾ ਸਮਾਨ।
ਹਾਂਜੀ,
ਲੈ ਬਾਬਾ, ਲਾਓ ਪੈਗ, ਕਰੋ ਮਨੋਰੰਜਨ।
ਠੀਕ ਹੈ।
ਸਾਡੇ ਭਾਂਜੇ ਦਾ ਵਿਆਹ ਹੈਗਾ, ਗਰਦ ਕੱਢ ਦੇਣੀ ਅੱਜ।
ਹੂੰ।
ਹਾਂ।
ਹਾਂ,
ਨਹੀਂ, ਗੱਲ ਵੀ ਠੀਕ ਹੈ।
ਲਾਓ ਪੈਗ ਸ਼ੈਗ, ਕਰੋ ਮਨੋਰੰਜਨ।
ਹੂੰ। ਦੱਸ ਦੀ ਜਿਹੜੀ ਚੀਜ਼ ਦੀ ਲੋੜ ਹੋਈ ਬਾਬਾ, ਦੱਸ ਦੀ ਜਿਹੜੀ ਚੀਜ਼ ਦੀ ਲੋੜ ਹੋਈ।
ਬਸ ਬਸ, ਠੀਕ ਆ।
ਚੋਲੜਾ ਕੋਲ ਦੀ ਲੰਘ ਜਾਂਦੇ ਨੇਗੇ।
ਚੀਜ਼ ਕਰਦਾ ਕਰ ਲਾ।
ਕਾਇਦਾ ਹੀ ਆ ਮੈਂ ਤਾਂ।
ਪੂਰੀ ਵਧੀਆ ਵੀਰ।
ਸੁਣ ਰੇਸ਼ਮੀ ਗਰਾਰੇ ਵਾਲੀਏ, ਬੂਹਾ ਬੰਦ ਕਰ ਲੈ ਚਵਾਰੇ ਵਾਲੀਏ। ਮੋਟੇ ਮੋਟੇ ਪੈਗ ਲਾ ਕੇ ਰੂੜੀ ਮਾਰ ਕਾ ਦੇ ਅੱਜ ਕਰਕੇ ਹਟਣਗੇ ਕਾਰੇ। ਦਾਰੂ ਪੀ ਕੇ, ਦਾਰੂ ਪੀ ਕੇ ਜੱਟ ਬੁੱਕਦੇ, ਮਾਰਦੇ ਗਲੀ ਚ ਲਲਕਾਰੇ।
ਵਿਆਹ ਤਾਂ ਵਧੀਆ ਮੁੰਡੇ ਦਾ ਹੋਊ ਸੀਗਾ, ਵਧੀਆ ਹੱਥ ਜਿਹਾ ਮਚਾਈ ਜਾਂਦਾ ਸੀ ਵਿਚਾਰਾ।
ਹਾਂ, ਪਹਿਲਾਂ ਵਿਆਹ ਦਾ ਵਧੀਆ।
ਡੀਜੇ ਡੂਜੇ ਲਾਈਏ ਫਿਰ ਆਪਾਂ।
ਡੀਜੇ ਬੰਦ ਨੇ ਪੁੱਤਰਾ।
ਕੋਈ ਨਾ, ਥੋੜੇ ਮੋਟੇ ਸਪੀਕਰ ਲਾ ਲੈਣੇ
ਉਹ ਲਾਵਾਂਗੇ।
ਉਹ ਡੀਜੇ ਬਿਨਾ ਕਿੱਥੇ ਗੱਲ ਬਣਦੀ ਆ?
ਫਿਰ ਆਪਾਂ।
ਡੀਜੇ ਤਾਂ ਲਾਵਾਂਗੇ,
ਥੋੜੇ ਮੋਟੇ ਸਪੀਕਰ ਲਾ ਲਈਏ,
ਡੀਜੇ ਤਾਂ ਲਾਵਾਂਗੇ।
ਉਹ ਪੁੱਤ ਲਾ ਦੇ ਕੋਈ
ਛੋਟੇ ਮੋਟੇ ਲਾ ਲੈਣੇ ਫਿਰ ਆਪਾਂ।
ਉਹ ਛੋਟੇ ਲਾ ਲਓ, ਛੋਟੇ।
ਛੋਟੇ ਲਾ ਲਓ, ਛੋਟੇ ਲਾ ਲਓ, ਥੋੜੀ ਜਿਹੀ ਆਵਾਜ਼ ਕਰਕੇ
ਉਹ ਚੱਲ ਲਾਓ
ਥੋੜੀ
ਆਪਣਾ
ਤਾਂ ਕੰਮ ਤਾਂ ਚਲਾਓ।
ਆਵਾਜ਼ ਕਰਕੇ ਜਿਹੜੇ ਅੰਦਰ ਅੰਦਰ ਰਹੇ ਨਾ।
ਆ ਮਸਾਂ ਵਿਆਹ ਹੋ ਜਾਣ, ਡੀਜੇ ਬੰਦ ਕਰਤੇ।
ਉਹ ਗਾਹਾਂ ਨਾ ਮਾਂ ਚਦਾ ਨਹੀਂ ਗਾ।
ਛੋਟੇ ਲਾ ਲਓ। ਚੱਲ ਛੋਟੇ ਲਾ ਲਓ।
ਤੂੰ
ਕੋਈ ਨਾ, ਛੋਟੇ ਲਾ ਲੈਣੇ ਆਪਾਂ।
ਮੈਂ ਛੋਟੇ ਲਾਣੇ।
ਗਲਤ ਹੋ ਜਾਏਗਾ।
ਹਾਏ ਹਾਏ, ਕਿਆ ਜਨਾਬ ਦਾ ਓਏ। ਭਾਈ ਜੰਨ ਮੈਨੂੰ ਲੈ ਕੇ ਆਏਗਾ ਕੱਲ ਨੂੰ? ਭਾਈ ਭਾਈ ਭਾਈ, ਮੈਨੂੰ ਲੈ ਕੇ ਆਈ ਚੰਗਾ।
ਆਦਤ ਆਦਤ ਪਾਤੀ ਕੰਦਰੀ ਨੀ ਮੈਨੂੰ ਕੁੰਡੀ ਦੀਆਂ ਯਾਰਾਂ ਨੇ, ਨੀ ਮੈਨੂੰ ਕੁੰਡੀ ਦੀਆਂ ਯਾਰਾਂ ਨੇ।
ਬੋਤਲ ਚੱਕ ਲਿਆ।
ਨਹੀਂ ਮੇਰਾ।
ਛੜੇ ਨੂੰ ਪਟੋਲੇ ਜਿੱਤੇ ਆ ਗਈ ਰੰਨ ਨੀ, ਕਰਦਾ ਛੜੇ ਦਾ ਬੇੜਾ ਤੰਨ ਤੰਨ ਨੀ, ਉਹਦਾ ਸਾਰਾ ਦਿਨ ਚੁੱਪ ਕਰਕੇ ਰੱਖਣਾ ਨੀ ਅਸੀਂ ਕੋਠੇ ਤੇ ਸਪੀਕਰ, ਸਪੀਕਰ ਲਾਈ ਰੱਖਣਾ ਨੀ ਅਸੀਂ ਕੋਠੇ ਤੇ।
ਆ ਬੰਦ ਕਰੋ, ਬੰਦ ਕਰੋ, ਬੰਦ ਕਰੋ, ਬੰਦ ਕਰੋ, ਬੰਦ ਕਰੋ। ਮੈਂ ਜਾਣਾ, ਮੈਂ ਜਾਣਾ ਫਿਰ, ਜਾਣਾ ਫਿਰ ਮੈਂ।
ਕੀ ਹੋ ਗਿਆ? ਜਾ ਭਾਗ ਯਾਰ, ਭਾਗ ਜਾ, ਭਾਗ ਯਾਰ, ਗਾਣਾ ਨਹੀਂ ਜਗੂ ਹੀ ਚਲਾ ਗਾਣਾ,
ਛੜੇ ਮੈਂ ਜਾਣਾ।
ਆਈ ਲਾ ਓਏ, ਆਈ ਲਾ ਯਾਰ।
ਗਾਣਾ ਚਲਾ।
ਮੁੜ ਕੇ ਇੱਥੇ ਨੂੰ ਨਾ ਕੋਈ ਵਿਆਹ ਗੁੰਜਾ ਪਾ ਛੜੇ ਹੋਏ ਗਾਣੇ ਲਵਾਈ ਜਾਂਦਾ ਨਾ ਪਿੰਡ ਹੀ ਜਾਂਦਾ, ਇੱਥੇ ਕੀ ਕਰਾਉਣਾਗਾ? ਐ ਤਾਂ ਬੱਸ ਆਉਂਦਾ ਜਾਣਾ ਹੁਣ ਨਹੀਂ ਆਉਂਦਾ ਨਾ ਮੈਂ ਜੋ ਛੜੇ ਹੋਏ ਪਿੰਡ ਚ ਮੈਂ ਜਮੀ ਇਹਨਾਂ ਨੇ ਬੇਇੱਜ਼ਤੀ ਕਰਾ ਕੇ ਰੱਖਦੀ ਛੜੇ ਹੋਏ ਬੰਦੇ।
ਤੋਰੇ ਸ਼ਾਮ ਹੋ ਗਈ ਕੀ ਹੁੰਦੀ ਹੁਣ ਰਾਤ ਪੈਣੇ।
ਉਹ ਮਾਮਾ ਇੱਥੇ ਆ ਕੇ ਬਹਿ ਗਿਆ ਯਾਰ ਤੂੰ ਤਾਂ।
ਭਾਣਜਾ ਮੈਂ ਨਹੀਂ ਜਾਂਦਾ, ਭੈਣ ਚੋਦ ਮੇਰੀ ਬੇਇੱਜ਼ਤੀ ਕਰਕੇ ਰੱਖਦੀ ਉੱਥੇ ਉਹਨਾਂ ਨੇ।
ਤੂੰ ਕੋਈ ਨਾ, ਆਪਾਂ ਟੱਕਰ ਦੇਣਾ ਇਹਨਾਂ ਨੂੰ।
ਨਾ ਨਾ, ਮੈਂ ਨਹੀਂ ਜਾਂਦਾ, ਮੈਂ ਤਾਂ ਆਪਣੇ ਪਿੰਡ ਜਾਣਾ ਹੈਗਾ।
ਕੋਈ ਨਾ, ਆ ਉੱਠ।
ਮੈਂ ਨਹੀਂ ਜਾਂਦਾ ਹੁਣ, ਮੈਂ ਨਹੀਂ ਜਾਂਦਾ ਹੈਗਾ, ਮੈਂ ਤਾਂ ਜਾਂਦਾ ਨਹੀਂ ਹੈਗਾ।
ਕੋਈ ਨਾ, ਆਪਾਂ ਕਿਹੜਾ ਕਿਹੜਾ ਦੂਜੀ ਚ ਕਹੇਂਗੇ ਉਹੀ ਜਾਵਾਂਗੇ ਆਪਾਂ।
ਮੈਂ ਨਹੀਂ ਜਾਂਦਾ, ਮੈਂ ਤਾਂ ਹੁਣ ਜਾਂਦਾ ਆਪਦੇ ਪਿੰਡ ਜਾਣਾ ਹੈਗਾ। ਤੂੰ ਆਪਦਾ ਘਰੇ ਜਾ, ਤੈਨੂੰ ਦੱਸਤਾ ਮੈਂ।
ਹਾਂ,
ਮੈਂ ਨਹੀਂ ਆਉਂਦਾ, ਜਮਾ ਹੀ ਨਹੀਂ ਆਉਂਦਾ ਹੁਣ। ਬਸ ਆਪਦਾ ਇੱਥੋਂ ਨਿਕਲ।
ਚੱਲ ਚੱਲ ਠੀਕ ਆ, ਕੋਈ ਨਾ, ਤੜਕਾ ਤੜਕੇ ਆਊਂ, ਤੜਕੇ ਆਊਂ ਫਿਰ ਮੈਂ ਤੇਰੇ।
ਭੈਣ ਚੋਦ ਛੜਿਆ ਹੋਇਆ, ਮੈਂ ਬੇਇੱਜ਼ਤੀ ਕਰਾ ਕੇ ਰੱਖਦੀ ਟੰਡੂ ਬੰਦਿਆਂ ਨੇ। ਮੈਂ ਨਹੀਂ ਆਉਂਦਾ ਹੈਗਾ, ਮੈਂ ਨਹੀਂ ਆਉਂਦਾ, ਮੈਂ ਜਾਨਾ ਬੱਸ ਤੇ ਚੜ੍ਹਦਾ ਮੈਂ ਤਾਂ ਐਂ। ਸਾਡੀਆਂ ਨਵੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਹੀ ਘੰਟੀ ਵਾਲਾ ਬਟਨ ਦਬਾ ਦਿਓ।